ਫ੍ਰੈਂਚ ਫਰਾਈ ਖਾਣ ਦਾ ਮਨ ਕਰੇ ਤਾਂ ਘਰੇ ਬਣਾਇਓ ਬਿਲਕੁਲ ਇੱਕਦਮ ਕ੍ਰਿਸਪੀ ਫ੍ਰੈਂਚ ਫਰਾਈ। ਇਹਦੇ ਲਈ ਅਸੀਂ ਆਲੂ ਲਵਾਂਗੇ। ਆਲੂ ਬਿਲਕੁਲ ਹਾਰਡ ਵਾਲੇ ਲੈਣੇ ਆ, ਲਾਲ ਵਾਲੇ ਆਲੂ ਲੈ ਲਿਓ ਤੁਸੀਂ, ਜਾਂ ਤੁਸੀਂ ਸਿੰਪਲ ਆਲੂ ਵੀ ਲੈ ਸਕਦੇ ਹੋ। ਇਹਨਾਂ ਦਾ ਛਿਲਕਾ ਉਤਾਰ ਕੇ ਇਹਨਾਂ ਨੂੰ ਠੰਡੇ ਪਾਣੀ ਵਿੱਚ ਪਾ ਲਵਾਂਗੇ। ਹੁਣ ਇਹਨਾਂ ਨੂੰ ਠੰਡੇ ਪਾਣੀ 'ਚ ਪਾਉਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ ਤੇ ਇਹਨਾਂ ਦੇ ਅਸੀਂ ਲੰਬੇ ਸਲਾਈਸ ਵਿੱਚ ਕਟਿੰਗ ਕਰ ਲਾਂਗੇ। ਬਿਲਕੁਲ ਇੱਕਸਾਰ ਸਲਾਈਸ ਕਟਿੰਗ ਕਰਨੇ, ਨਾ ਜ਼ਿਆਦਾ ਪਤਲੇ ਤੇ ਨਾ ਜ਼ਿਆਦਾ ਮੋਟੇ। ਤੇ ਨਾਲ ਹੀ ਨਾਲ ਇਹਨਾਂ ਨੂੰ ਬਿਲਕੁਲ ਠੰਡੇ ਪਾਣੀ ਵਿੱਚ ਪਾਉਂਦੇ ਜਾਵਾਂਗੇ। ਦੋ ਤਿੰਨ ਵਾਰ ਇਹਨਾਂ ਨੂੰ ਪਾਣੀ ਵਿੱਚ ਧੋ ਕੇ ਇੱਕ ਕਿਚਨ ਟਾਵਲ ਤੇ ਅਸੀਂ ਪਾ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਇਹਨਾਂ ਦਾ ਉੱਪਰ ਤੋਂ ਪਾਣੀ ਸਾਫ਼ ਕਰ ਲੈਣਾ ਅਸੀਂ, ਤੇ ਪਾਣੀ ਸਾਫ਼ ਕਰਨ ਤੋਂ ਬਾਅਦ ਇੱਕ ਬਾਉਲ ਵਿੱਚ ਕੱਢ ਲਾਂਗੇ। ਇਹਨਾਂ ਦੇ ਉੱਪਰ ਬਿਲਕੁਲ ਪਾਣੀ ਨਾ ਹੋਵੇ। ਦੋ ਤਿੰਨ ਤੋਂ ਤਿੰਨ ਚਮਚ ਇਹਦੇ ਵਿੱਚ ਅਸੀਂ ਪਾਵਾਂਗੇ ਕੋਰਨਫਲੋਰ ਦੇ। ਇਹਨਾਂ ਦੀ ਚੰਗੀ ਤਰ੍ਹਾਂ ਕੋਟਿੰਗ ਕਰ ਲੈਣੀ ਹੈ, ਬਿਨਾਂ ਪਾਣੀ ਪਾਏ ਤੋਂ ਕੋਟਿੰਗ ਕਰਨੀ ਹੈ ਅਸੀਂ। ਤੇ ਅੱਧਾ ਚਮਚ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾ ਕੇ ਚੰਗੀ ਤਰ੍ਹਾਂ ਇਹਦੀ ਕੋਟਿੰਗ ਕਰਨੀ ਹੈ। ਨਮਕ ਨਹੀਂ ਪਾਣਾ ਅਸੀਂ ਇਹਦੇ ਵਿੱਚ। ਅਸੀਂ ਜਦੋਂ ਚੰਗੀ ਤਰ੍ਹਾਂ ਕੋਟਿੰਗ ਹੋ ਜਾਏ ਤਾਂ ਬਿਲਕੁਲ ਹਾਈ ਫਲੇਮ ਤੇ ਅਸੀਂ ਤੇਲ ਗਰਮ ਕਰ ਲੈਣਾ ਹੈ ਤੇ ਆਪਣੇ ਫ੍ਰੈਂਚ ਫਰਾਈ ਪਾ ਦੇਵਾਂਗੇ। ਇਹਨਾਂ ਨੂੰ ਦੋ ਮਿੰਟ ਲਈ ਬਿਲਕੁਲ ਨਹੀਂ ਹਿਲਾਉਣਾ ਅਸੀਂ, ਨਹੀਂ ਤਾਂ ਜਿਹੜੀ ਕੋਟਿੰਗ ਕੀਤੀ ਉਹ ਸਾਰੀ ਉਤਰ ਜਾਣੀ ਹੈ। ਦੋ ਤਿੰਨ ਮਿੰਟ ਇਹਨਾਂ ਨੂੰ ਇਸ ਤਰੀਕੇ ਨਾਲ ਪੱਕਣ ਦੇਵਾਂਗੇ। ਹਾਈ ਫਲੇਮ ਤੇ ਪਕਾ ਕੇ ਇਹਨਾਂ ਨੂੰ ਬਿਲਕੁਲ ਕਰੰਚੀ ਹੋਣ ਤੱਕ ਪਕਾ ਕੇ ਤਿਆਰ ਕਰ ਲਾਂਗੇ ਤੇ ਇੱਕ ਸਟੇਨਰ ਵਿੱਚ ਕੱਢਦੇ ਜਾਵਾਂਗੇ। ਲਾਸਟ ਵਿੱਚ ਇਹਦੇ ਵਿੱਚ ਪਾਵਾਂਗੇ ਅਸੀਂ ਥੋੜ੍ਹਾ ਜਿਹਾ ਹਰਾ ਧਨੀਆ ਤੇ ਉੱਪਰ ਥੋੜ੍ਹਾ ਜਿਹਾ ਨਮਕ, ਚਾਟ ਮਸਾਲਾ ਪਾ ਕੇ ਇਹਨਾਂ ਨੂੰ ਸਰਵ ਕਰ ਲਾਂਗੇ।